15 ਸੈਕਿੰਡ ਸੀਐਮ ਨਾਲ ਗੱਲ ਕੀਤੀ ਸੀ ਸਰ ਆ ਮਾਮਲਾ ਹੈ ਜਾਣਦੇ ਸੀ ਮੈਨੂੰ ਮਾੜਾ ਮੋਟਾ ਤੇ 3 ਮਿੰਟ ਪੜ ਲਿਓ ਜੇ ਕਾਰਵਾਈ ਕਰਨੀ ਤਾਂ ਕਰ ਦਿਓ ਤੇ ਸੀਐਮ ਨੇ ਫਿਰ ਪਰਮਿਸ਼ਨ ਦੇ ਕੇ ਐਮਡੀ ਨੂੰ ਅਧਿਕਾਰ ਦੇ ਦਿੱਤੇ ਕਿ ਇਹਦੇ ਤੇ ਬਣਦੀ ਸਖਤ ਕਾਰਵਾਈ ਕਰ ਉਸ ਤੋਂ ਬਾਅਦ ਇੱਕ ਹੋਰ ਕਪਲਾ ਹੋ ਗਿਆ ਇਸ ਮਾਮਲੇ ਦੇ ਸੀਐਮ ਨੇ ਵੀ ਤੁਹਾਨੂੰ ਪਰਮਿਸ਼ਨ ਦੇ ਦਿੱਤੀ ਪਰ ਚਾ ਕਿਉਂ ਦਰਜ ਹੋ ਰਿਹਾ ਮੈਂ ਆਪਣੇ ਸ਼ੱਕ ਜाहिर ਕੀਤਾ ਕਿੰਦਾ ਮੇਰੇ ਵੱਲੋਂ ਸਾਈਨ ਹੋ ਕੇ ਸਾਰਾ ਕੁਝ ਚਲਾ ਗਿਆ ਪਤਾ ਨਹੀਂ ਕਿਉਂ ਰੋਗੀ ਵੀ ਸਰਕਾਰ ਜਾਣੇ ਸ਼ੱਕ ਬਣ ਗਿਆ ਪੰਜਾਬ ਸਰਕਾਰ ਤੇ ਵੀ ਐਫਆਈਆਰ ਕਿਤੇ ਸੈਟਿੰਗ ਨਾ ਕਰ ਗਏ ਹੁਣ ਜਿੱਦਾਂ ਅਸੀਂ ਅਕਸਰ ਸ਼ੱਕ ਕਰਦੇ ਹੁੰਨੇ ਆ ਕੁਝ ਦੋਸ਼ੀ ਅਫਸਰ ਹੈ ਪੀਐਸਆਈਸੀ ਦੇ ਵਿਜੀਲੈਂਸ ਵਾ ਵਿਭਾਗ ਦੇ ਜਿਨ੍ਹਾਂ ਨੇ ਗੋਲਮੋਲ ਕਰਕੇ 15 ਦਿਨ ਸੀਐਮ ਦੇ ਆਰਡਰ ਨੂੰ ਰੋਕ ਕੇ ਰੱਖਿਆ ਤੇ ਦੋਸ਼ੀਆਂ ਦੀ ਮਦਦ ਕੀਤੀ ਕਿ ਉਹ ਕੋਰਟ ਦੇ ਵਿੱਚ ਜਾ ਕੇ ਸਟੇ ਲੈਣ ਤਾਂ ਸ਼ਿਵਰਾਤਰੀ ਵਾਲੇ ਦਿਨ ਸ਼ਾਮ ਨੂੰ 5 ਵਜੇ ਤੋਂ ਬਾਅਦ ਦਫ਼ਤਰ ਖੋਲੇ ਗਏ ਪੀਐਸਆਈਸੀ ਦੇ ਐਮਡੀ ਨੇ ਫਿਰ ਦੁਬਾਰੇ ਫਾਈਲ ਬਣਾ ਕੇ Ориਜਨਲ ਫਾਈਲ ਭੇਜੀ ਤੇ ਉਸ ਤੋਂ ਬਾਅਦ ਵਿਜੀਲੈਂਸ ਵਿਭਾਗ ਨੇ ਉਹ Ориਜਨਲ ਫਾਈਲ ਵਿਜੀਲੈਂਸ ਚੀਫ ਨੂੰ ਦਿੱਤੀ ਸ਼ਾਮ ਨੂੰ 5 ਵਜੇ 6 6 6:30 ਵਜੇ ਤੇ 6:30 ਤੋਂ ਬਾਅਦ 7:00 ਵਜੇ ਦੇ ਨੇੜੇ ਤੇਲੇ ਵਿਜੀਲੈਂਸ ਟੀਮ ਨੇ ਸ਼ੁਰੂ ਰਾਤਰੀ ਵਾਲੇ ਦਿਨ ਖੁਦ ਐਫਆਈਆਰ ਦਰਜ ਕਰਵਾ ਕੇ ਦੋਸ਼ੀਆਂ ਨੂੰ ਅਰੈਸਟ ਕਰਵਾਦੇ ਟੀਮਾਂ ਭੇਜ ਦਿੱਤੀਆਂ ਦੋਸ਼ੀ ਫਰਾਰ ਸੀ ਸਾਰੇ ਕਿ ਇੱਕ ਸਰਕਾਰੀ ਨੌਕਰ ਜਦੀ ਤਰਖਾਹ ਸਾਰੇ ਜ਼ਿੰਦਗੀ ਦੀ 3-4 ਕਰੋੜ ਹੈ ਉਹ ਅਰਬਾਂ ਬਈ ਦਾ ਬਿਜ਼ਨਸ ਨਿਊਜ਼ੀਲੈਂਡ ਚ ਅਮਰੀਕਾ ਚ ਇੰਡੀਆ ਚ ਮੈਜੈਸਟਿਕ ਹੋਟਲ ਅ ਅੰਮ੍ਰਿਤਸਰ ਦਾ ਤੇ ਉਚੋ ਮੰਡੀ ਦਾ ਬਹੁਤ ਵੱਡਾ ਸ਼ਾਪਿੰਗ ਮਾਲ ਤੇ ਇਦਾਂ ਦੀ ਅਰਬਾਂ ਖਰਬਾਂ ਦੀ ਜ਼ਮੀਨ ਜਾਇਦਾਦ ਇੱਥੇ ਹੀ ਸਕੀਮ ਕਰਕੇ ਬਣਾਈ ਆ ਮੈਂ ਉਦੋਂ ਵੀ ਕਿਹਾ ਸੀ 40-50 ਤੋਂ ਵੱਧ ਪੈਟਰੋਲ ਪੰਪਾਂ ਦਾ ਲਾਲਾ ਪੈਂਦਾ ਇਹਦਾ ਪਨੀਕਾ ਕੈਨੇਡਾ ਜਾਗੇ ਆ ਅਰਬਾਂ ਦੀ ਪ੍ਰਾਪਰਟੀ ਹੈ ਮੇਰੇ ਮੁਤਾਬਕ 2000 ਕਰੋੜ ਤੋਂ 5000 ਕਰੋੜ ਦੇ ਦੋ ਬੰਦੇ ਮਾਲਕ ਹੈ ਸਿਰਫ ਦੋ ਹੀ ਅਰੈਸਟ ਹੋਏ ਆ 7-8 ਬੰਦੇ ਫਰਾਰ ਆ ਕਿੰਨੇ ਅਫਸਰ ਹੋ ਜਾ ਸਕਦੇ ਨੇ ਦਰਦਨਾ ਦੀ ਗਿਣਤੀ ਚ ਸੈਂਕੜੇ ਦੀ ਗਿਣਤੀ ਲੋਕ ਜਾਣਗੇ ਅੰਦਰ ਹਜ਼ਾਰਾਂ ਕਰੋੜ ਪੰਜਾਬ ਦੇ ਖਰਚੇ ਜਾ ਸਕਦਾ ਤੇ ਲੀਡਰ ਕਿੰਨੇ ਇਹਦੇ ਵਿੱਚ ਨਮੋਲ ਨੇ ਜਿੰਨੀਆਂ ਪੁਰਾਣੀਆਂ ਪਾਰਟੀਆਂ ਰਹੀਆਂ ਜਾਂ ਹੋ ਜਾਵੇ ਇੱਕ ਅੱਧਾ ਬੰਦਾ ਇਸ ਨਵੀਂ ਪਾਰਟੀ ਦੇ ਹੋਵੇ ਉਹ ਚੋਂ ਦਰਦਨਾ ਦੀ ਗਿਣਤੀ ਚ ਟੇਡੇ ਮਡੇ ਤਰੀਕੇ ਨਾਲ ਉਹਨਦੇ ਭੈਣਾ ਭਰਾਵਾਂ ਮਾਮੇ ਆ ਚਾਚੇ ਆ ਤਾਇਆ ਨੌਕਰਾਂ ਦੇ ਨਾਮ ਤੇ ਪਲਾਟਾਂ 6 ਸਾਲਾਂ ਦੀ ਸਾਡੀ ਮਿਹਨਤ ਤੋਂ ਬਾਅਦ ਸੰਘਰਸ਼ ਤੋਂ ਬਾਅਦ ਉਸ ਕੇਸ ਪਰਚਾ ਦਾਜ ਕੀਤਾ ਜਿਹਨੂੰ ਆਈਐਸ ਅਫਸਰਾਂ ਦੀ ਕਮੇਟੀ ਕਹਿੰਦੀ ਇਹ ਝੂਠਾ ਹੈ ਜਿਹਨੂੰ ਰਿਟਾਇਰਡ ਜੱਜ ਕਹਿੰਦਾ ਇਹ ਮਾਮਲਾ ਬਣਦਾ ਨਹੀਂ ਜਿਹਨੂੰ ਜਿਹੜੇ ਹਾਈ ਕੋਰਟ ਜਗ੍ਹਾਏ ਕੇ ਮਾਮਲਾ ਚ ਉੱਠਾ ਹੈ ਅਸੀਂ ਸੱਚੇ ਸੀ ਭਾਵੇਂ ਅਸੀਂ ਗਿਣਤੀ ਚ ਘੱਟ ਆ ਭਾਵੇਂ ਅਸੀਂ ਕਮਜ਼ੋਰ ਆ ਨਾਲੋਂ ਪਰ ਅਸੀਂ ਸੱਚੇ ਸੀ ਸਾਡੀ ਸੱਚ ਸਾਬਤ ਹੋਇਆ ਤਾਂ ਹੀ ਪਰਚਾ ਦਰਜ ਹੋਇਆ ਤਾਂ ਹੀ ਉਹ ਜੇਲ੍ਹ ਚ ਬੈਠੇ ਆ ਪੰਜਾਬ ਦੀਆਂ ਚੱਲਦੀਆਂ ਫੈਕਟਰੀਆਂ ਨੂੰ ਬੰਦ ਕਰਕੇ ਲੋਕਾਂ ਨੂੰ ਬੇਰੁਜ਼ਗਾਰ ਕਰਨ ਦਾ ਕਪਲਾ ਹੈਗਾ ਹੁਣ ਚੋਰਾਂ ਨੂੰ ਜਾਨ ਛੁੱਪੀ ਗਈ ਚੋਰ ਕਹਿੰਦੇ ਅਸੀਂ ਆਪਣੀ ਜਾਂਚ ਆਪ ਹੀ ਕਰ ਲਾਂਗੇ ਚੋਰ ਕੀ ਮੈਂ ਮੈਂ ਕਹਿ ਚੁੱਕਾ ਬਾਰ-ਬਾਰ ਮੈਂ ਭਗਵਾਨ ਤੁਹਾਨੂੰ ਕਹਾਂ ਚੋਰ ਤੇਰੇ ਦਫ਼ਤਰ ਚ ਬੈਠੇ ਆ ਅਣੂ ਦਫਾ ਕਰੇ ਪੰਜਾਬ ਨੂੰ ਘੂਣ ਲੱਗਿਆ ਹੈ ਇਹਨਾਂ ਖਿਲਾਫ ਕਾਰਵਾਈ ਕਰ ਮੈਂ ਤਾਰੀਫ ਕਰਦਾ ਹਾਂ ਉਹ ਭਗਵੰਤ ਮਾਨ ਦੀ ਕਿ ਜਿਹੜਾ ਐਸਪੀ ਸਿੰਘ ਕੱਲ ਪਰਸੋ ਅਰੈਸਟ ਕੀਤਾ ਬਿਜ਼ਨਸ ਬਿਊਰੋ ਨੇ ਇਹ ਜੀਐਮ ਸੀਗਾ ਰਿਟਾਇਰਮੈਂਟ ਤੋਂ ਬਾਅਦ ਫਿਰ ਕੰਟਰੈਕਟ ਤੇ ਰੱਖਿਆ ਸੀ ਸਾਨੂੰ ਪੁਲਿਸ ਤਾਂ ਚੱਕ ਲੈਗੇ ਚੰਡੀਗੜ੍ਹ ਸੈਕਟਰ 3 ਥਾਣੇ 'ਚ ਅਸੀਂ ਰਹੇ ਪਰ ਭਗਵੰਤ ਮਾਨ ਕਾਬਲੇ ਤਾਰੀਫ ਕੰਮ ਕਰਦਾ ਉਹਨੂੰ ਜਦੋਂ ਨੌਕਰੀ ਤੋਂ ਕੱਢਦਾ ਸ਼ਾਮ ਨੂੰ 5 ਵਜੇ ਉਹ ਬਿਜ਼ਨਸ ਬਿਊਰੋ ਕੋਲ 1 ਕਰੋੜ ਰੁਪਏ ਰਿਸ਼ਵਤ ਲੈ ਕੇ ਪਹੁੰਚ ਗਿਆ 50 ਲੱਖ ਦੀ ਪਹਿਲੀ ਕਿਸ਼ਤ ਲੈ ਕੇ ਸੀ ਅਰੈਸਟ ਹੋ ਜੇ ਤੁਸੀਂ ਸਾਰੇ ਨੇ ਦੇਖਿਆ ਪੰਜਾਬ ਸ਼ੌਂਕ ਖਾਣ ਲੱਗ ਪਵੇ ਤਾਂ ਸਮਝ ਸਕਦੇ ਹੋ ਕਿ ਕ腐ਪਸ਼ਨ ਕਿਸ ਹੱਦ ਤੱਕ ਜਾ ਰਹੀ ਹੈ ਗੱਲ ਕਰਾਂਗੇ ਉਦਯੋਗਿਕ ਪਲਾਟਾਂ ਦੀ ਲਗਭਗ ਜੋ ਸੁਤਨਾਮ ਦੌਣ ਦੀ ਟੀਮ ਕਹਿੰਦੀ ਹੈ ਕਿ 300 ਤੋਂ ਲੈ ਕੇ 400 ਪਲਾਟਾਂ ਤੱਕ 1 ਲੱਖ ਕਰੋੜ ਰੁਪਏ ਦਾ ਕਪਲਾ ਹੋਇਆ ਏ ਉਹਨੇ ਇਸ ਪਿੱਛੇ ਸੱਚ ਕੀ ਹੈ ਤੇ ਕੁਝ ਅਫਸਰ ਵੀ ਇਸ ਕਪਲੇ ਵਿੱਚ ਟੰਗੇ ਗਏ ਨੇ ਉਹ ਕਿਹੜੇ ਅਫਸਰ ਨੇ ਤੇ ਦੂਜੇ ਪਾਸੇ ਕੀ ਅਫਸਰ ਸੀ ਸਯੋਕ ਬਣ ਕੇ ਇਸ ਜੜ ਨੂੰ ਲੱਗੇ ਹੋਏ ਸਨ ਕਿ ਇਹ ਜੜ ਹੋਰ ਮਜ਼ਬੂਤ ਹੈ ਕਿ ਬਾਕੀ ਵਿਅਕਤੀਆਂ ਦੇ ਨਾਂ ਵੀ ਉਜਾਗਰ ਹੋਣਗੇ ਕਿਹੜੇ ਅਫਸਰ ਸੀ ਕੀ ਇਹ ਕਪਲਾ ਸੀ ਚਰਚਾ ਕਰਾਂਗੇ ਔਰ ਕਿਹਾ ਇਹ ਵੀ ਜਾਂਦਾ ਹੈ ਕਿ ਪੰਜਾਬ ਦਾ ਸਭ ਤੋਂ ਵੱਡਾ ਘਟਾਲਾ 400 ਤੋਂ ਲੈ ਕੇ 500 ਪਲਟਾਂ ਤੱਕ ਹੋ ਗਿਆ ਹੈ ਇਸ ਨਾਮ ਦਾਉ ਕਿਉਂ ਕਹਿਦੇ ਨੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਸਨਮ ਜੀ ਬਾਬਾ ਸਵਾਗਤ ਹੈ ਧੰਨਵਾਦ ਮਿਹਰਬਾਨੀ ਤੁਸੀਂ ਮੰਨਦੇ ਹੋ ਕਿ ਜੋ ਇੱਕ ਢਾਲਾ ਹੈ ਜਾਂ 400 ਤੋਂ ਲੈ ਕੇ 500 ਪਲਾਟਾਂ ਤੱਕ ਦਾ ਜੀ ਮੈਂ 2017-18 ਤੋਂ ਮੈਂ ਤੇ ਮੇਰੀ ਟੀਮ ਲਗਾਤਾਰ ਕਹਿ ਰਹੇ ਆ ਲੱਖਾਂ ਕਰੋੜ ਦਾ ਕਪਲਾ ਹੈ ਜੇ ਲੱਖਾਂ ਕਰੋੜਾਂ ਦੇ ਕਪਲੇ ਨਹੀਂ ਛੱਡਦੇ ਏ ਇਹ ਪੰਜਾਬ ਨੂੰ ਬੇਰੁਜ਼ਗਾਰੀ ਵੱਲ ਧੱਕਣ ਦਾ ਕਪਲਾ ਹੈਗਾ ਪੰਜਾਬ ਦੇ ਵਿੱਚ ਉਹ ਫੈਕਟਰੀਆਂ ਬੰਦ ਕਰਾ ਕੇ ਉਹਨੂੰ ਪੰਜਾਬ ਤੋਂ ਬਾਹਰ ਸੂਬੇ ਵਿੱਚ ਭੇਜਣ ਦਾ ਕਪਲਾ ਹੈਗਾ ਪੰਜਾਬ ਦੀਆਂ ਚੱਲਦੀਆਂ ਫੈਕਟਰੀਆਂ ਨੂੰ ਬੰਦ ਕਰਕੇ ਲੋਕਾਂ ਨੂੰ ਬੇਰੁਜ਼ਗਾਰ ਕਰਨ ਦਾ ਕਪਲਾ ਹੈਗਾ ਹੁਣ ਕਪਲਾ ਕੀ ਹੈ ਖੇਦੇ ਉੱਤੇ ਜਿਹੜਾ ਹੁਣ ਨਵਾਂ ਮਾਮਲਾ ਜਾ ਕੇ ਹੋਇਆ ਸੀ 2017-18 ਤੋਂ ਲਗਾਤਾਰ ਕਾਰਵਾਈ ਦੀ ਮੰਗ ਕਰਦੇ ਆਂ ਬਿਜਲੈਂਸ ਬਿਊਰੋ ਨੇ ਸਾਲ 2018 ਚ 4-4 2018 ਨੂੰ ਜਾਂਚ ਨੰਬਰ 3 ਕੀਤੀ ਸੀ ਕਿ ਜਿਹੜੀ ਚੰਡੀਗੜ੍ਹ ਸੈਕਟਰ 17 ਚ ਪੀ ਐਸ ਆਈ ਈ ਸੀ ਪੰਜਾਬ ਰਾਜ ਲਗੋ ਉਦਯੋਗ ਤੇ ਨਿਰਯਾਤ ਨਿਗਮ ਐ ਜਿਹੜੇ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਵੱਡੇ ਸ਼ਹਿਰ ਨੇ ਫੋਕਲ ਪੁਆਇੰਟ ਕੱਟ ਕੇ ਇੰਡਸਟਰੀ ਏਰੀਆ ਕੱਟ ਕੇ ਪਲਾਟ ਦੇਣੇ ਆ ਉਦੋਗਪਤੀਆਂ ਨੂੰ ਭਾਵੇਂ ਸਵਰਾਜ ਫੈਕਟਰੀ ਹੋਵੇ ਭਾਵੇਂ ਪਨਮਾਇਰ ਫੈਕਟਰੀ ਹੋਵੇ ਭਾਵੇਂ ਈ ਐਸ ਪੀ ਐਲ ਹੋਵੇ ਭਾਵੇਂ ਕੋਈ ਫਲਿੱਪਸ ਕੰਪਨੀ ਹੋਵੇ ਭਾਵੇਂ ਕੋਈ ਛੋਟਾ ਇੱਕ ਟੈਕਨਾਲੋਜੀ ਫੈਕਟਰੀ ਹੋਵੇ ਉਹਨੂੰ ਪਲਾਟ ਕੱਟ ਕੇ ਦੇਣੇ ਆ ਉਹਨਾਂ ਨੇ ਇੱਕ ਅਪਲਾ ਕੀਤਾ ਉਸ ਦਫ਼ਤਰ ਨੇ ਹੁਣ ਕਪਲਾ ਕਿਵੇਂ ਹੋਇਆ ਇੱਕ ਕਪਲੇ ਦੀ ਜਾਂਚ 2018 ਚ ਹੋਈ ਵਿਜੀਲੈਂਸ ਬਿਊਰੋ ਨੇ ਉਹ ਸਾਰੇ ਕਪਲੇ ਦੀ ਗੱਲ ਲਿਖੀ ਐ ਨਾਲ ਫਿਰ ਇੱਕ ਪ੍ਰੋਵੈਂਸ਼ਨ ਆਫ ਕਰਾਪਸ਼ਨ ਐਕਟ ਆ ਉਹਦੀ ਧਾਰਾ 17ਏ ਐ ਜਦੋਂ ਕਿਸੇ ਸੀਨੀਅਰ ਸਰਕਾਰੀ ਅਧਿਕਾਰੀ ਖਿਲਾਫ ਕੰਪਲੇਂਟ ਹੋਏ ਉਹਦੇ ਖਿਲਾਫ ਵਿਜੀਲੈਂਸ ਬਿਊਰੋ ਨੇ ਕਾਰਵਾਈ ਕਰਨੀ ਹੋਵੇ ਤਾਂ ਉਸ ਡਿਪਾਰਟਮੈਂਟ ਦੇ ਐਮ ਡੀ ਤੋਂ ਪਰਮਿਸ਼ਨ ਲੈਣੀ ਪੈਂਦੀ ਐ ਕਿ ਦੋਸ਼ੀ ਪਾਏ ਗਏ ਆ ਸਾਡੇ ਮੁਤਾਬਕ ਇਹਨਾਂ ਦੇ ਐਫ ਆਰ ਦਰਕਾਰ ਕੇ ਜਾਂਚ ਕਰਨੀ ਆ ਤਾਂ ਉਦੋਂ ਫਿਰ ਇੱਕ ਹੋਰ ਕਪਲਾ ਹੋ ਗਿਆ ਉਦੋਂ ਕੈਪਟਨ ਅਮਰਿੰਦਰ ਦੀ ਮਿਲੀ ਭੁਗਤ ਨਾਲ ਤਿੰਨ ਆਈਏਐਸ ਅਫਸਰ ਰਾਹੁਲ ਭਨਾਰੀ, ਰਜਤ ਅਗਰਵਾਲ ਤੇ ਨੀਦੀਮਾਨੇ ਜਿਹੜੇ ਕਦੇ ਨਾ ਕਦੇ ਐਮਡੀ ਰਹੇ ਪੀਐਸਆਈਸੀ ਦੇ ਮੈਂ ਕਹਿੰਦਾ ਕਿ ਆਪਣੇ ਸ਼ਾਮਲ ਰਹੇ ਤੇ ਦੋਸ਼ੀਆਂ ਦੀ ਮਦਦ ਕਰਦੇ ਰਹੇ ਤੇ ਬਾਅਦ ਚ ਵੀ ਮਦਦ ਕੀਤੀ ਹੈ ਉਹਨਾਂ ਨੇ ਚਿੱਠੀ ਲਿਖ ਦਿੱਤੀ ਵਿਜੀਲੈਂਸ ਬਿਊਰੋ ਨੂੰ ਕਿ ਕੈਪਟਨ ਅਮਰਿੰਦਰ ਨੇ ਸਾਨੂੰ ਲਿਖਤੀ ਰੂਪ ਵਿੱਚ ਹੁਕਮ ਦਿੱਤੇ ਆ ਕਿ ਹੁਣ ਵਿਜੀਲੈਂਸ ਬਿਊਰੋ ਨਹੀਂ ਜਾਂਚ ਕਰੇਗੀ ਅਸੀਂ ਖੁਦ ਜਾਂਚ ਕਰ ਲਾਂਗੇ ਮੈਂ ਆਪਣੇ ਸ਼ਬਦਾਂ ਵਿੱਚ ਕਹਿਣਾ ਹੁਣਾ ਚੋਰਾਂ ਨੂੰ ਜਾਂਚ ਛੁਪੇ ਗਈ ਚੋਰ ਕਹਿੰਦੇ ਅਸੀਂ ਆਪਣੀ ਜਾਂਚ ਆਪ ਹੀ ਕਰ ਲਾਂਗੇ ਚੋਰ ਕੀ ਮੈਂ ਕਹਿ ਚੁੱਕਾ ਹਾਂ ਬਾਰ ਬਾਰ ਤੇ ਚੋਰਾਂ ਨੇ ਖੁਦ ਖੁਦ ਨੂੰ ਤੇ ਆਪਣੇ ਸਾਥੀਆਂ ਨੂੰ ਕਲੀਨ ਚਿੱਟ ਦੇ ਕੇ ਵਿਜੀਲੈਂਸ ਬਿਊਰੋ ਤੋਂ ਜਾਂਚ ਬੰਦ ਕਰਵਾ ਦਿੱਤੀ 2001 ਜਾਮ ਆਦਵੀ ਪਾਰਟੀ ਨੇ ਫਿਰ ਜਾਂਚ ਖਲਵਾਈ ਜਾਂਚ ਨੰਬਰ 4 ਫਿਰ ਵਿਜੀਲੈਂਸ ਬਿਊਰੋ ਨੇ ਫਾਈਲ ਭੇਜ ਦਿੱਤੀ ਕਿ ਕ腐ਸ਼ਨ ਐਕਟ ਹੈ ਤੇ ਠੱਗੀ ਦਾ ਪਰਚਾ ਦਰਜ ਕਰਨਾ ਤੁਹਾਡੇ ਬੰਦੇ ਖਲਾਬ ਫਿਰ ਮਾਮਲਾ ਨੀਲੀਮਾ ਆਈਐਸ ਅਫਸਰ ਨੇ ਫਿਰ ਮੋੜਵੀਂ ਚਿੱਠੀ ਵਿਜੀਲੈਂਸ ਬਿਊਰੋ ਨੂੰ ਲਿਖ ਦਿੱਤੀ ਕਿ ਜਦੋਂ ਅਸੀਂ ਪਹਿਲੇ ਜਾਂਚ ਕਰਕੇ ਕਲੀਨ ਚਿੱਟ ਦੇ ਚੁੱਕੇ ਹਾਂ ਬਿਜ਼ਨਸ ਬਿਊਰੋਕ੍ਰਾਟ ਦਾ ਕ腐ਸ਼ਨ ਐਕਟ ਦੇ ਇਨਕਾਰਵੇ ਕਰਨ ਦਾ ਅਧਿਕਾਰ ਹੀ ਹੈ ਨਹੀਂ ਤੁਸੀਂ ਫਾਈਲ ਨੂੰ ਬੰਦ ਕਰੋ ਫਿਰ ਆ ਗਈ ਆਮ ਆਦਮੀ ਪਾਰਟੀ ਫਿਰ ਆਮ ਆਦਮੀ ਪਾਰਟੀ ਬਣੇ ਨੂੰ 2-3 ਮਹੀਨੇ ਸਰਕਾਰ ਹੋਈ ਸੀ ਜਿਹੜਾ ਪਹਿਲਾ ਵਿਧਾਨ ਸਭਾ ਸੈਸ਼ਨ ਪਹੁੰਚਿਆ ਅਸੀਂ ਆਪਣੀ ਟੀਮ ਦੇ ਨਾਲ ਵਿਧਾਨ ਸਭਾ ਦੇ ਬਾਹਰ ਪਹੁੰਚ ਕੇ ਹੰਗਾਮਾ ਕੀਤਾ ਜਿਹੜੇ ਬੰਦੇ ਜੇਲ੍ਹ 'ਚ ਐ ਜਸਵਿੰਦਰ ਰੰਧਾਵਾ ਐਸਪੀ ਸਿੰਘ ਜਿਹੜੇ ਜੀਐਮ ਰਹੇ ਪੀਐਸਆਈਸੀ ਦੇ ਰਾਹੁਲ ਪੰਡਾਰੇ ਰਜਿਤ ਅਗਰਵਾਲ ਨੀਲੀਮਾ ਤੇ ਹੋਰ ਅਫਸਰਾਂ ਦਾ ਨਾਮ ਲੈ ਕੇ ਵਿਧਾਨ ਸਭਾ ਦੇ ਮੁੱਖ ਗੇਟ ਤੇ ਬਿਲਕੁਲ ਨਾਲ 5 ਮੀਟਰ ਦੋਹਰ ਅਸੀਂ ਹੰਗਾਮਾ ਕੀਤਾ ਮੈਂ ਭਗਵਾਨ ਜੀ ਤੁਹਾਨੂੰ ਕਹਿੰਦਾ ਚੋਰ ਤੇਰੇ ਦਫ਼ਤਰ 'ਚ ਬੈਠੇ ਆ ਇਹਨੂੰ ਦਫਾ ਕਰੇ ਪੰਜਾਬ ਨੂੰ ਕੋਣ ਲੱਗਿਆ ਹੈ ਇਹਨਾਂ ਖਿਲਾਫ ਕਾਰਵਾਈ ਕਰ ਮੈਂ ਤਾਰੀਫ ਕਰਦਾ ਹਾਂ ਉਹਦੇ ਭਗਵਾਨਤਮਾਨ ਦੀ ਕਿ ਜਿਹੜਾ ਐਸਪੀ ਸਿੰਘ ਕੱਲ ਪਰਸੋ ਅਰੈਸਟ ਕੀਤਾ ਬਿਜ਼ਨਸ ਬਿਊਰੋ ਨੇ ਇਹ ਜੀਐਮ ਸੀਗਾ ਰਿਟਾਇਰਮੈਂਟ ਤੋਂ ਬਾਅਦ ਫਿਰ ਕੰਟਰੈਕਟ ਤੇ ਰੱਖਿਆ ਸੀ ਸਾਨੂੰ ਪੁਲਿਸ ਤਾਂ ਚੱਕ ਲੈਗੇ ਚੰਡੀਗੜ੍ਹ ਸੈਕਟਰ 3 ਨੇ ਥਾਣੇ 'ਚ ਅਸੀਂ ਰਹੇ ਪਰ ਭਗਵਾਨਤਮਾਨ ਕਾਬਲੇ ਤਾਰੀਫ ਕ ਫਿਰ ਨਾਲ ਲੱਗਦੀ ਪਹਿਲੀ ਵਾਰੀ ਮੈਂ ਉਹਦਾ ਜਾਗਰ ਕੀਤਾ ਕਿ ਇਹ ਪਲਾਟ ਵੇਚਣ ਦਾ ਕਾਪਲਾ ਨਹੀਂ ਇਹ ਮਹੌਲੀ ਦੇ ਇੰਡਸਟਰੀਅਲ ਫੇਜ਼ 9 ਦੇ ਵਿੱਚ 27 ਏਕੜ ਚ ਫਿਲਿਪਸ ਇੰਡੀਆ ਕੰਪਨੀ ਜਿਹੜੀ ਪ੍ਰੋਡਕਟ ਬਣਾਉਂਦੀ ਹੈ ਅ ਸਿਗਮਾ ਟਰਪਰਾਈਜ਼ ਨੂੰ ਕੰਪਨੀ ਵੇਚੀ ਗਈ ਉਹ ਕੰਪਨੀ ਘਾਟੇ 'ਚ ਹੈ ਨਹੀਂ ਇਹਦੇ 'ਚ 1500 ਨੌਕਰ ਕੰਮ ਕਰਦੇ ਆ 750 ਪੱਕੇ ਮਲਾਜਮ ਪੰਜਾਬ ਦੇ ਲੋਕ 750 ਕੱਚੇ ਆ ਉਹਨੂੰ ਕੱਢੇਗਾ ਨੌਕਰੀ ਤੋਂ ਅਰਬਾਂ ਦੀ ਮਸ਼ੀਨਰੀ ਵੇਚੀ ਗਈ ਬਾਅਦ ਚ ਪੰਜਾਬ ਦੀ ਸਰਕਾਰ ਨੇ ਪਾਲਿਸੀ ਬਣਾਈ ਮਿਲੀਪੁਕ ਚੋਰਾ ਨਾਲ ਕਿ ਉੱਥੇ 25 27 ਏਕੜ ਚ ਪਲਾਟ ਲੱਗਣਾ ਨੇ ਉਹਦੇ ਟੋਟੇ ਕਰ ਦੋ ਪਾਲਿਸੀ ਮਤਾਬਕ ਸਿਰ 12 ਟੋਟੇ ਹੋ ਸਕਦੇ ਆ 12 ਟੋਟੇ ਕਰਕੇ ਪਾਲਿਸੀ ਮੁਤਾਬਕ ਬਾਅਦ ਚ ਹੇਰਫੇਰੀ ਕਰਕੇ ਨੇ ਅਫਸਰਾਂ ਨੇ ਮਾਫੀਆ ਨਾਲ ਮਿਲ ਕੇ ਭੂਆਫੇ ਨਾਲ 125 ਪਲਾਟ ਬਣਾ ਕੇ ਵੇਚ ਦਿੱਤਾ ਜਿਸ ਦੇ ਨਾਲ ਪੰਜਾਬ ਦੇ ਖਜ਼ਾਨੇ ਨੂੰ 700 800 ਕਰੋੜ ਦਾ ਰਗੜਾ ਲੱਗਿਆ ਇਹ ਪੰਜਾਬ ਸਰਕਾਰ ਦੇ ਡਾਕੂਮੈਂਟ ਬੋਲਦੇ ਆ ਇਹ ਇੱਕ ਕਾਪਲੇ ਚ ਪਰਚਾ ਦਲਜ ਹੋਇਆ ਪਰ ਸਾਡੇ ਵਿਜੀਲੈਂਸ ਬਿਊਰੋ ਦੇ ਖਿਲਾਫ ਵਿਧਾਨ ਸਭਾ ਦੇ ਬਾਹਰ ਰੌਲਾ ਪਾਉਣ ਕਰਨਾ ਪਿਛਲੇ ਸਾਹਬ ਕਾ ਉਦਯੋਗ ਮੰਤਰੀ ਐਨੇ ਡਰ ਗਏ ਕਿ ਜੇਕ ਦੇ ਫਿਲਿਪਸ ਦੇ ਵਿੱਚ ਪਰਚਾ ਦਰਜ ਹੋ ਗਿਆ ਤਾਂ ਜੇ ਸਾਰੇ ਕਪਲੇ ਜਿਵੇਂ ਮੈਂ ਟੰਗਿਆ ਗਿਆ ਉਹ ਵਿਜੀਲੈਂਸ ਬਿਊਰੋ ਕੋਲ 1 ਕਰੋੜ ਰੁਪਏ ਰਿਸ਼ਵਤ ਲੈ ਕੇ ਪਹੁੰਚ ਗਏ 50 ਲੱਖ ਦੀ ਪਹਿਲੀ ਕਿਸ਼ਤ ਲੈ ਕੇ ਸੀ ਅਰੇਸਟ ਹੋ ਜੀ ਤੁਸੀਂ ਸਾਰੇ ਨੇ ਦੇਖਿਆ ਉਸ ਤੋਂ ਬਾਅਦ ਫਿਲਿਪਸ ਦਾ ਸਕੈਮ ਸ਼ੁਰੂ ਹੋਇਆ ਪਰ ਲਗਾਤਾਰ ਅਸੀਂ ਇਹ ਮੰਗ ਕਰਦੇ ਆਏ ਹਾਂ 2017-18 ਤੋਂ ਹਾਈ ਕੋਰਟ 'ਚ ਵੀ ਪਬਲਿਕ ਇੰਟਰਸਟ ਲਿਟੀਗੇਸ਼ਨ ਨੰਬਰ 3 ਸਾਡੇ ਬੰਦੇ ਨੇ ਪਾਈ ਹੈ ਕਿ ਮੁੱਖ ਮੰਤਰੀ ਕੈਪਟਨ ਰਮਿੰਦਰ ਦੀ ਚਿੱਠੀ ਹੈ ਨਹੀਂ ਉਸ ਤੋਂ ਬਾਅਦ ਇੱਕ ਨਵਾਂ ਸਕੈਮ ਸ਼ੁਰੂ ਕਰ ਦਿੱਤਾ ਪੀਐਸਏ ਦੇ ਅਧਿਕਾਰੀ ਨੇ ਇਹੀ ਬੰਦੇ ਜਿਹੜੇ ਜੇਲ੍ਹ 'ਚ ਬੈਠੇ ਐ ਇਹ ਜ ਸੈਕਟਰ 17 ਜੇ ਕੰਪਲੇਨ ਦੇ ਦਿੱਤੀ ਕਿ ਕੈਪਟਨ ਅਮਰਿੰਦਰ ਵਾਲੀ ਮੁੱਖ ਮੰਤਰੀ ਵਾਲੀ ਚਿੱਠੀ ਖੋ ਗਈ ਹੈ ਤਾਂ ਕਿ ਐਫ ਆਰ ਦਾਜ ਕਰਾ ਕੇ ਹਾਈ ਕੋਰਟ ਚ ਪੇਸ਼ ਕਰ ਸਕਣ ਪਰ ਸਾਡੀ ਟੀਮ ਦੇ ਬੰਦੇ ਸਤਰਕ ਰਹੇ ਅਸੀਂ ਚੰਡੀਗੜ੍ਹ ਪੁਲਿਸ ਨਾਲ رابطہ ਕਾਇਮ ਕੀਤਾ ਅਸੀਂ ਚਿੱਠੀ ਪੱਤਰ ਕਰਨਾ ਸ਼ੁਰੂ ਕਰ ਦਿੱਤਾ ਪਰਚਾ ਦਰਜ ਨਹੀਂ ਹੋਇਆ ਅਸੀਂ ਲਗਾਤਾਰ ਮੰਗ ਕਰਦੇ ਸੀ ਸਾਨੂੰ ਸੁਨੇਹੇ ਮਿਲਦੇ ਰਹੇ ਕਿ ਕਿਸੇ ਹੋਰ ਸਟੇਟ ਦਾ ਇਹ ਲੀਡਰ ਉਹਨੂੰ ਅਸੀਂ 5 ਕਰੋੜ ਦੇਤਾ 10 ਕਰੋੜ ਦੇਤਾ 20 ਕਰੋੜ ਦੇਤਾ ਮੈਨੂੰ ਖਬਰਾਂ ਮਿਲਦੀ ਰਹੀਆਂ ਵੀ ਕਾਰਵਾਈ ਨਹੀਂ ਹੋਣੀ ਬੰਦੇ ਬੜੇ ਸਟਰੌਂਗ ਹੈ ਕਿਉਂ ਮੈਂ ਕਹਿੰਦਾ 1 ਲੱਖ ਕਰੋੜ ਦਾ ਕਪਲਾ ਹੈਗਾ ਪਰ ਲਗਾਤਾਰ ਪੈਰਵਾਈ ਕਰਨ ਤੋਂ ਬਾਅਦ ਲਗਾਤਾਰ ਬੇਨਤੀਆਂ ਤਰਲੇ ਕਰਨ ਤੋਂ ਬਾਅਦ ਮੈਂ ਪਿਛਲੇ ਸਾਲ ਇੱਕ ਮੀਟਿੰਗ ਦੇ ਚ ਸੀਐਮ ਸਾਹਿਬ ਨੂੰ ਮਿਲਿਆ ਉਦੋਂ ਮੈਂ ਫਾਈਲ ਲੈ ਗਿਆ ਸੀ ਅਮਰੋਦ ਬਾਗ ਸਕੈਮ ਦੀ ਫਲਿੱਪਸ ਪਲਾਟ ਘਟਾਲੇ ਦੀ ਇਹ ਪੂਰੇ ਸਕੈਮ ਦੀ ਫਾਈਲ ਅਲਗ-ਅਲਗ ਬਣਾ ਕੇ ਲੈ ਗਿਆ ਸੀ 15 ਸਕਿੰਟ ਸੀਐਮ ਨਾਲ ਗੱਲ ਕੀਤੀ ਸੀ ਸਰ ਆਹ ਮਾਮਲਾ ਹੈ ਜਾਣਦੇ ਸੀ ਮੈਨੂੰ ਆੜਾ ਮੋਟਾ ਤੇ 3 ਮਿੰਟ ਪੜ ਲਿਓ ਜੇ ਕਾਰਵਾਈ ਕਰਨ ਦਾ ਕਰ ਦਿਓ ਲਗਾਤਾਰ ਉਸ ਤੋਂ ਬਾਅਦ ਹੀ ਰੌਲਾ ਪਾਦੇ ਰਹੇ ਤਾਂ ਸੀਐਮ ਨੇ ਆਪਣੇ ਪਦਰ ਤੇ ਮੁੱਖ ਮੰਤਰੀ ਪੰਜਾਬ ਚੀਫ ਸਕੱਤਰ ਪੰਜਾਬ ਏਜੀ ਪੰਜਾਬ ਐਮਡੀ ਪੀਐਸਆਈਸੀ ਨੇ ਖੁਦ ਕਮੇਟੀ ਬਣਾ ਕੇ ਸਾਰੀਆਂ ਫਾਈਲਾਂ ਵਿਜਲਸ ਬਿਊਰੋ ਕੋ ਵਾਪਸ ਮੰਗਵਾ ਕੇ ਖੁਦ ਇਨਵੈਸਟੀਗੇਸ਼ਨ ਕੀਤੀ ਜੋ ਅਸੀਂ આરોਪ ਲਾਉਂਦੇ ਸੀ ਉਹ ਸੱਚ ਪਾਏ ਤੇ ਸੀਐਮ ਨੇ ਫਿਰ ਪਰਮਿਸ਼ਨ ਦੇ ਕੇ ਐਮਡੀ ਨੂੰ ਅਧਿਕਾਰ ਦੇ ਦਿੱਤੇ ਕਿ ਇਹਦੇ ਤੇ ਬਣਦੀ ਸਖਤ ਕਾਰਵਾਈ ਕਰ ਉਸ ਤੋਂ ਬਾਅਦ ਇੱਕ ਹੋਰ ਕਪਲਾ ਹੋ ਗਿਆ ਕਪਲਾ ਇਹ ਹੋ ਗਿਆ ਜਦੋਂ ਹਾਈ ਕੋਰਟ ਦੇ ਤਰੀਕਾ ਇਹ ਮੁੱਖ ਮੰਤਰੀ ਵਾਲੀ ਚਿੱਠੀ ਦੀ ਤਾ ਐਮ ਡੀ ਨੇ ਬੜਾ ਵਧੀਆ ਕੰਮ ਕੀਤਾ ਜੋ 15 ਦਿਨ ਪਹਿਲੇ ਪੀ ਐਸ ਆਈ ਸੀ ਨੂੰ ਅਧਿਕਾਰ ਦਿੱਤੇ ਸੀ ਐਸ ਆਈ ਐਮ ਨੇ ਕਾਰਵਾਈ ਕਰਨ ਦੇ ਤਾਂ ਐਮ ਡੀ ਸਾਹਿਬ ਨੇ ਚਿੱਠੀ ਕੱਢੀ ਨਹੀਂ ਜਾਣ ਬਚ ਕੇ ਕਿਤੇ ਲੀਕ ਨਾ ਹੋ ਜੇ ਇਹ ਗਰਵਨ ਨਾ ਕਰ ਦੇਣਾ ਸਵੇਰੇ 10 ਵਜੇ ਕੋਰਟ ਚ ਜਾਣਾ ਸੀ ਸ਼ਾਮ ਨੂੰ 5 ਵਜੇ ਸਾਈਨ ਕਰਕੇ ਉਹ ਕੋਰਟ ਨੂੰ ਭੇਜੀ ਤੇ ਉਸ ਤੋਂ ਬਾਅਦ ਚਿੱਠੀ ਵਾਇਰਲ ਹੋਈ ਹੈ ਹੁਣ ਉਹ ਫਾਈਲ ਜਿਹੜੀ ਹੈ ਉਸ ਦਿਨ ਬਿਜ਼ਨਸ ਬਿਊਰੋ ਨੂੰ ਭੇਜ ਦਿੱਤੀ ਐਮ ਡੀ ਪੀ ਐਸ ਆਈ ਸੀ ਨੇ ਪਰ ਪਰਚਾ ਦਰਜ ਨਹੀਂ ਹੋਇਆ ਸਿਵਰਾਤਰੀ ਤੋਂ 2 ਦਿਨ ਪਹਿਲੇ ਕਿਸੇ ਹੋਰ ਕੇਸ 'ਚ ਮੇਰੀ ਵਿਜੀਨਲ ਪੀਐਸਐਸ ਦੇ ਐਮਡੀ ਸਾਹਿਬ ਨਾਲ ਮੀਟਿੰਗ ਸੀ ਮੈਂ ਵੈਸੇ ਹੀ ਜਨਰਲ ਗੱਲ ਕਰ ਲਈ ਕਿ ਮੈਂ ਇਸ ਮਾਮਲੇ 'ਚ ਸੀਐਮ ਨੇ ਵੀ ਤੁਹਾਨੂੰ ਪਰਮਿਸ਼ਨ ਦੇ ਦਿੱਤੀ ਪਰ ਚਾ ਕਿਉਂ ਨਹੀਂ ਦਰਜ ਹੋ ਰਿਹਾ ਮੈਂ ਆਪਣੇ ਸ਼ੱਕ ਜਾਹਰ ਕੀਤਾ ਕਿੰਦਾ ਮੇਰੇ ਵੱਲੋਂ ਤਾਂ ਸਾਈਨ ਹੋ ਕੇ ਸਾਰਾ ਕੁਝ ਚਲਾ ਗਿਆ ਪਤਾ ਨਹੀਂ ਕਿਉਂ ਰੋਗੀ ਵੀ ਸਰਕਾਰ ਜਾਣੇ ਸ਼ੱਕ ਬਣ ਗਿਆ ਪੰਜਾਬ ਸਰਕਾਰ ਦੇ ਵੀ ਐਫਆਈਆਰ ਕਿਤੇ ਸੈਟਿੰਗ ਨਾ ਕਰ ਗਏ ਹੁਣ ਜਿਹਦਾ ਅਸੀਂ ਅਕਸਰ ਸ਼ੱਕ ਕਰਦੇ ਹੁੰਨੇ ਆ ਤੇ ਉਸ ਤੋਂ ਬਾਅਦ ਸਾਡੇ ਸੂਤਰਾਂ ਨੇ ਵਿਜੀਲੈਂਸ ਚੀਫ ਸਾਹਿਬ ਨਾਲ ਗੱਲ ਕੀਤੀ ਕਿ ਜਦੋਂ ਐਮ ਡੀ ਪੀ ਐਸ ਆਈ ਸੀ ਨੇ ਤੁਹਾਨੂੰ ਫਾਈਲ ਭੇਜ ਦਿੱਤੀ ਪਰਚਾ ਦਰਜ ਕਰਨ ਤੇ ਕਾਹੜ ਦੱਸੋ ਕਿਥੇ ਹੈ ਪਹਿਲੇ ਸੋਚੇਗੇ ਵੀ 10-15 ਦਿਨ ਐਵੇਂ ਇਨਕੁਆਇਰੀ ਚੱਲਦੀ ਰਹੀ ਵਿਜੀਲੈਂਸ ਚੀਫ ਸਾਹਿਬ ਨੇ ਦੱਸਿਆ ਕਹਿੰਦੇ ਯਾਰ ਸਾਡੇ ਕੋਲ ਤਾਂ ਫਾਈਲ ਪਹੁੰਚੀ ਨਹੀਂ ਐਮ ਡੀ ਸਾਹਿਬ ਕਹਿੰਦੇ ਉਹ ਰিসিਵਿੰਗ ਹੈ ਵਿਚ ਵਿਚਾਲੇ ਹੁਣ ਹੋਇਆ ਕਿ ਜਦੋਂ ਮੈਂ ਐਮ ਡੀ ਸਾਹਿਬ ਨਾਲ ਮੀਟਿੰਗ ਕਰਕੇ ਆਇਆ ਦੂਜੇ ਦਿਨ ਸਾਡੇ ਹਾਈ ਕੋਰਟ ਦੀ ਟੀਮ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੇ ਠੱਗ ਹੈ ਪੀਐਸਆਈਸੀ ਦੇ ਚੋਰ ਅਧਿਕਾਰੀ ਇਹਨੇ ਹਾਈ ਕੋਰਟ ਚ ਕੇਸ ਪਾ ਦਿੱਤਾ ਉਹੀ ਫਾਈਲ ਲਗਾ ਕੇ ਕਿ ਜਿਹੜੀ ਸਾਡੀ ਦੋ ਵਾਰੀ ਆਈਐਸ ਅਫਸਰਾਂ ਦੀ ਕਮੇਟੀ ਨੇ ਸਾਨੂੰ ਕਲੀਨ ਚਿੱਟ ਦੇ ਦਿੱਤੀ ਹੈ ਇੱਕ ਰਿਟਾਇਰਡ ਜੱਜ ਨੇ ਸਾਨੂੰ ਸੈਟਿੰਗ ਕਰਕੇ ਕਰਕੇ ਇੱਕ ਰਿਟਾਇਰਡ ਜੱਜ ਨੇ ਸਾਨੂੰ ਕਲੀਨ ਚਿੱਟ ਦੇ ਦਿੱਤੀ ਹੈ ਤਾਂ ਪੰਜਾਬ ਸਰਕਾਰ ਮੁੜ ਕੇ ਸਾਡੇ ਖਿਲਾਫ ਫਿਰ ਕਾਰਵਾਈ ਕਰਨ ਲੱਗੇ ਸਟੇ ਦੇ ਦਿਓ ਉਦੋਂ ਸਾਡੇ ਹੋਸਟ ਕਹਣਿਆ ਹੈ ਕਿ ਪਰਚਾ ਦਰਜ ਨਹੀਂ ਹੋ ਰਿਹਾ ਇਹ ਹਾਈ ਕੋਰਟ ਚ ਕੇਸ ਲਾਰੇ ਸਟੇ ਲੈਣ ਦੇ ਹਾਈ ਕੋਰਟ ਨੇ ਸਟੇ ਨਹੀਂ ਦਿੱਤੀ ਨਾਲ ਲਿਖਤਾ ਵੀ ਇਸ ਮਾਮਲੇ ਦੀ ਸੁਣਵਾਈ ਚੀਫ ਜਸਦੀ ਸਾਹਿਬ ਕਰਨਗੇ ਜਦੋਂ ਇਹ ਮਾਮਲਾ ਸਾਡੇ ਧਿਆਨ 'ਚ ਆਇਆ ਫਿਰ ਅਸੀਂ ਲਗਾਤਾਰ ਜਦੋਂ ਪੈਰਵੇ ਕਰਨੀ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਬਿਜ਼ਨਸ ਬਿਊਰੋ ਕੋਲ ਦਾ ਫਾਈਲ ਪਹੁੰਚ ਨਹੀਂ ਤਾਂ ਹੁਣ ਕੁਝ ਦੋਸ਼ੀ ਅਫਸਰ ਹੈ ਪੀਐਸਆਈ ਸੀ ਦੇ ਵਿਜੀਲੈਂਸ ਵਾ ਵਿਭਾਗ ਦੇ ਜਿਨ੍ਹਾਂ ਨੇ ਗੋਲਮੋਲ ਕਰਕੇ 15 ਦਿਨ ਸੀਐਮ ਦੇ ਆਰਡਰ ਨੂੰ ਰੋਕ ਕੇ ਰੱਖਿਆ ਤੇ ਦੋਸ਼ੀਆਂ ਨੇ ਮਦਦ ਕੀਤੀ ਕਿ ਉਹ ਕੋਰਟ ਦੇ ਵਿੱਚ ਜਾ ਕੇ ਸਟੇ ਲੈਣਾ ਪਰ ਫਿਰ ਵੀ ਮੈਂ ਤਾਰੀਫ ਕਰਦਾ ਪੰਜਾਬ ਸਰਕਾਰ ਦੀ ਐਮ ਡੀ ਪੀ ਐਸ ਆਈ ਸੀ ਦੀ ਵਿਜੀਲੈਂਸ ਚੀਫ ਦੀ ਜਦੋਂ ਸਾਰੇ ਸਕੈਮਦਾਰ ਨੂੰ ਪਤਾ ਲੱਗਿਆ ਵੀ ਇਹ ਕਾਰਵਾਈ ਸੀਐਮ ਦੇ ਆਰਡਰ ਨੂੰ ਰੁਕਿਆ ਗਿਆ ਤਾਂ ਸ਼ਿਵਰਾਤਰੀ ਵਾਲੇ ਦਿਨ ਸ਼ਾਮ ਨੂੰ 5 ਵਜੇ ਤੋਂ ਬਾਅਦ ਦਫ਼ਤਰ ਖੋਲੇ ਗਏ ਪੀ ਐਸ ਆਈ ਸੀ ਦੇ ਐਮ ਡੀ ਨੇ ਫਿਰ ਦੁਬਾਰੇ ਫਾਈਲ ਬਣਾ ਕੇ origignal ਫਾਈਲ ਭੇਜੀ ਤੇ ਉਸ ਤੋਂ ਬਾਅਦ ਵਿਜਨਸ ਵਿਭਾਗ ਨੇ ਉਹ origignal ਫਾਈਲ ਵਿਜੀਲੈਂਸ ਚੀਫ ਨੂੰ ਦਿੱਤੀ ਸ਼ਾਮ ਨੂੰ 5 ਵਜੇ 6 6 6:30 ਵਜੇ ਤੇ 6:30 ਤੋਂ ਬਾਅਦ 7:00 ਵਜੇ ਦੇ ਨੇੜੇ ਤੇੜੇ ਵਿਜੀਲੈਂਸ ਚੀਫ ਨੇ ਸ਼ੁਰੂਆਤਰੀ ਵਾਲੇ ਦਿਨ ਖੁਦ ਐਫ ਆਈ ਆਰ ਦਰਜ ਕਰਵਾ ਕੇ ਦੋਸ਼ੀਆਂ ਨੂੰ ਅਰੈਸਟ ਕਰਵਾਦੇ ਟੀਮਾਂ ਭੇਜ ਦਿੱਤੀਆਂ ਦੋਸ਼ੀ ਫਰਾਰ ਸੀ ਸਾਰੇ ਪਰ ਵਿਜੀਲੈਂਸ ਵਿਜੀਰੈਂਸ ਕਿਸੇ ਤਰ੍ਹਾਂ ਪਿੱਛੇ ਨਹੀਂ ਰਹੀ ਰਾਤ ਨੂੰ 12:00 12:30 ਵਜੇ ਅਰੈਸਟ ਕੀਤੇ ਤੇ ਦੋ ਮੁੱਖ ਦੋਸ਼ੀ ਜਸਵਿੰਦਰ ਰੰਧਾਵਾ ਜਿਹਦੀ 2018 ਅੱਠ ਦੀ ਮੈਂ ਤੁਹਾਨੂੰ ਦਿੱਤੀ ਇੱਕ ਲੈਟਰ ਜਿਹਨੇ ਐਮ ਡੀ ਨੂੰ ਲਿਖਿਆ ਸੀ ਕਿ ਮੇਰਾ ਨਿਊਜ਼ੀਲੈਂਡ ਚ ਅਮਰੀਕਾ ਚ ਤੇ ਇੰਡੀਆ ਚ ਰੀਅਲ ਏਸਟੇਟ ਦਾ ਬਿਜ਼ਨਸ ਹੈ ਹੋਰ ਕਈ ਮੇਰੇ ਸਟੋਰ ਹੈ ਤੇ ਮੇਰੇ ਰਾਈਸ ਸੈਲਰ ਹੈ ਮੈਂ ਉਹਨਾਂ ਦਾ ਸਾਇਲੈਂਟ 파ਟਰਨਰ ਹੈ ਮੈਂ ਉਹਨਾਂ ਦਾ ਡਾਇਰੈਕਟਰ ਹੈ ਮੈਨੂੰ ਕੰਮ ਕਰਨ ਦੀ ਪਰਮਿਸ਼ਨ ਦਿਓ ਇਸ ਤੋਂ ਇਹ ਪਤਾ ਲੱਗਦਾ ਕਿ ਇੱਕ ਸਰਕਾਰੀ ਨੌਕਰ ਜਦੀ ਤਰਖਾ ਸਾਰੇ ਜ਼ਿੰਦਗੀ ਦੀ 3-4 ਕਰੋੜ ਹੈ ਉਹ ਅਰਬਾਂ ਦਾ ਬਿਜ਼ਨਸ ਨਿਊਜ਼ੀਲੈਂਡ ਚ ਅਮਰੀਕਾ ਚ ਇੰਡੀਆ ਚ ਮੈਜੈਸਟਿਕ ਹੋਟਲ ਅ ਅੰਮ੍ਰਿਤਸਰ ਦਾ ਤੇ ਉਚੋ ਮੰਡੀ ਦਾ ਬਹੁਤ ਵੱਡਾ ਸ਼ਾਪਿੰਗ ਮਾਲ ਤੇ ਇਦਾਂ ਦੀ ਅਰਬਾਂ ਖਰਬਾਂ ਦੀ ਜ਼ਮੀਨ ਜਾਇਦਾ ਇੱਥੇ ਸਕੈਮ ਕਰਕੇ ਬਣਾਈ ਆ। ਇਹੀ ਜਿਹੜਾ ਪੱਤਰਕਾਰ ਪ੍ਰਵਾਨੇ ਦਾ ਮੁੰਡਾ ਰਿਹਾ ਐਸਪੀ ਸਿੰਘ ਜੀਐਮ ਰਿਹਾ ਮੈਂ ਉਦੋਂ ਵੀ ਕਿਹਾ ਸੀ 40-50 ਤੋਂ ਵੱਧ ਪੈਟਰੋਲ ਪੰਪਾਂ ਦਾ ਲਾਲਾ ਪੈਂਦਾ ਇਹਦਾ ਪਨੀਕਾ ਕੈਨੇਡਾ ਜਾਗੇ ਆ। ਅਰਬਾਂ ਦੀ ਪ੍ਰਾਪਰਟੀ ਹੈ ਮੇਰੇ ਮੁਤਾਬਕ 2000 ਕਰੋੜ ਤੋਂ 5000 ਕਰੋੜ ਦੇ ਦੋ ਬੰਦੇ ਮਾਲਕ ਹੈ। ਸਿਰਫ ਦੋ ਹੀ ਅਰੈਸਟ ਹੋਏ ਆ। 7-8 ਬੰਦੇ ਫਰਾਰ ਆ। ਵਿਜੀਲੈਂਸ ਬਿਊਰੋ ਨੇ ਪਰਚੇ ਦੇ ਵਿੱਚ ਉਹ ਸਾਰੀ ਡਿਟੇਲ ਪੜਨੀ ਪਣੀ ਹੈ ਜਦੋਂ ਇਹਦੀ ਪਰਦਾ ਖੁੱਲਣ ਗਿਆ ਤਾਂ 300 ਤੋਂ 500 ਹੁਣ ਸਕੈਮ ਕਿਵੇਂ ਕਰਦੇ ਸੀ ਉਹ ਵੀ ਤੁਹਾਨੂੰ ਦੱਸਿਆ ਸੀ ਮੈਂ ਪਿਛਲੀ ਵਾਰ ਇਹ ਸਕੈਮ ਕਰਦੇ ਇਹ ਦੋਨੋਂ ਅਫਸਰ ਜਿਹੜੇ ਮੁੱਖ ਦੋਸ਼ੀ ਆ ਬਾਕੀ ਇਹਨਾਂ ਦੇ ਸਾਥੀ ਮੰਨ ਲਓ ਇੰਡਸਟਰੀ ਏਰੀਆ ਮੋਹਾਲੀ ਚ 500 ਕੰਪਨੀਆਂ ਦੇ ਪਲਾਟ ਹੈਗੇ 500 ਫੈਕਟਰੀਆਂ ਲੱਗ ਸਕਦੀਆਂ 200 ਫੈਕਟਰੀਆਂ 201990 ਦੇ ਲੈ ਕੇ 2010 ਤੱਕ ਮੰਨ ਲਓ ਵਿਕ ਗਈਆਂ ਪਲਾਟ ਵਿਕ ਗਏ ਭਾਵੇਂ ਰੁਪਈਏ ਦੇ ਵਿਕਿਆ ਭਾਵੇਂ 10 ਕਰੋੜ ਦਾ ਵਿਕਿਆ 300 ਪਲਾਟਾਂ ਦੇ ਉਦਾਹਰਣ ਦੇ ਰਹੇ ਆ 300 ਪਲਾਟਾਂ ਦੇ ਫਾਈਲਾਂ ਨੇ ਦੱਬ ਕੇ ਰੱਖ ਲਈਆਂ ਤਾਂ ਇਹ ਸਕੈਮ ਕਿਵੇਂ ਕਰਦੇ ਸੀ ਰਿਸ਼ਵਤ ਸੈਟਿੰਗ ਕਰਦੇ ਸੀ ਕਿਸੇ ਮਾਮਲੇ ਦੇ ਕਿਸੇ ਵੱਡੇ ਵਪਾਰੀ ਨਾਲ ਮੰਨ ਲਓ 1 ਕਰੋੜ ਰੁਪਏ ਰਿਸ਼ਵਤ ਦੇਣੀ ਹੈ ਇਹਨਾਂ ਨੂੰ ਤਾਂ 10-10 ਲੱਖ ਦੇ 10 ਡਿਮਾਂਡ ਡਰਾਫਟ ਪੰਜਾਬ ਸਰਕਾਰ ਦੇ ਨਾਮ ਦੇ ਬਣਾ ਲੈਣੇ ਉਹ 10 ਡਿਮਾਂਡ ਡਰਾਫਟ ਜਮ੍ਹਾਂ ਕਰਵਾ ਦਿੰਦੇ ਨੇ ਸਰਕਾਰ ਦੇ ਖਾਤੇ 'ਚ ਹੁਣ ਉਹ ਜੁਰਮਾਨਾ ਸੀ ਜਾ ਕੋਈ ਸੈਟਿੰਗ ਸੀ ਜਾ ਕੇ ਜੇ ਫੈਕਟਰੀ ਵਾਲੇ ਨੂੰ ਨੁਕਸ ਕੱਟ ਕੇ ਕਿਨੂੰ 5 ਲੱਖ ਦਾ ਜੁਰਮਾਨਾ ਹੈ ਕਿਨੂੰ 2 ਲੱਖ ਦਾ ਜੁਰਮਾਨਾ ਫੈਕਟਰੀ ਵਾਲੇ ਨੂੰ ਰਿਸ਼ਵਤ ਵੀ ਦੇਣੀ ਨਾਲੇ ਇਹਨੂੰ ਜ ਸਰਕਾਰ ਨੂੰ ਜੁਰਮਾਨਾ ਵੀ ਦੇਣਾ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਹੋ ਜਾਂਦੇ ਸੀ ਤਾਂ ਉਹ ਜਿਹੜਾ ਜੁਰਮਾਨਾ ਸੀ ਜਾਂ ਰਿਸ਼ਵਤ ਸੀ ਉਹਦੇ ਬਦਲੇ ਦੇ ਵਿੱਚ ਬਿਨਾ ਉਹਨਾਂ ਨੂੰ ਦੱਸੇ ਤੋਂ ਮੰਨ ਲਓ ਤੁਸੀਂ ਜੁਰਮਾਨਾ ਤੁਸੀਂ ਤੁਹਾਡਾ ਨਾਮ ਹੈ ਤੁਹਾਨੂੰ ਪੇਪਰਾਂ 'ਚ ਹੀ ਪਲਾਟ ਦਾ ਮਾਲਕ ਬਣਾ ਦੇਣਾ ਕਿ ਜਸਵਿੰਦਰ ਜੀ ਨੇ ਪੱਤਰਕਾਰ ਜਸਵਿੰਦਰ ਜੀ ਨੇ 10 10 ਲੱਖ ਰੁਪਏ ਦਿੱਤਾ ਮੋਹਾਲੀ ਦੇ ਫੈਕਟਰੀ ਦਾ ਪਲਾਟ ਕਰਵਾਉਣ ਦੇ ਵਾਸਤੇ ਉਹ ਫਾਈਲ ਦੇ ਵਿੱਚ ਲਗਾ ਕੇ ਫਾਈਲ ਦਾ ਬਲ ਨਹੀਂ ਸਰਕਾਰ ਦੇ ਖਾਤੇ ਪੈਸੇ ਚਲੇ ਗਏ ਹੁਣ ਤੁਹਾਡੇ ਨਾਲ ਸਕੈਮ ਕੀ ਹੋ ਗਿਆ ਪੰਜਾਬ ਨਾਲ ਸਕੈਮ ਕੀ ਹੋ ਗਿਆ 20 ਸਾਲ ਪਹਿਲੇ ਉਹ ਪਲਾਟ ਸੀਗਾ 1 ਕਰੋੜ ਦਾ 20 ਸਾਲ ਬਾਅਦ ਹੋ ਗਿਆ 100 ਕਰੋੜ ਦਾ ਅੱਜ ਦੀ ਡੇਟ 'ਚ ਉਹ 100 ਕਰੋੜ ਦਾ ਪਲਾਟ ਵੇਚਣ ਵਾਸਤੇ ਐਨੇ ਪੱਕੇ ਡੀਲਰ ਰੱਖੇ ਹੁੰਦੇ ਕਿ 10 ਸਾਲ ਰਿਸ਼ਤੇਦਾਰ ਤੋਂ ਕੰਮ ਲੈਣਾ ਫਿਰ 100 ਰੁਸ਼ਤੀਦਾਰ ਤੋਂ ਕੰਮ ਲੈਣਾ ਫਿਰ ਉਸ ਤੋਂ ਲੈਣਾ ਤਾਂ ਉਹ ਪਲਾਟ 100 ਕਰੋੜ ਦਾ ਵੇਚਿਆ ਗਿਆ 100 ਕਰੋੜ ਦਾ ਵਿਗ ਗਿਆ 100 ਕਰੋੜ ਆਪਾਂ ਚ ਵੰਡ ਲਿਆ ਸਰਕਾਰ ਨਾਲ ਕੀ ਧੋਖਾ ਹੋ ਗਿਆ 20 ਸਾਲ ਪਹਿਲਾਂ ਵਿਜੇ ਜੀ ਨੂੰ ਤਾਂ ਵੇਚਿਆ ਗਿਆ ਸੀ ਉਹ 1 ਕਰੋੜ ਦਾ ਵਿਜੇ ਦੇ ਖਾਤੇ ਦਿਖਾ ਦਿੱਤੇ 10 ਲੱਖ ਰੁਪਏ ਦਿੱਤੇ ਤੁਸੀਂ ਇਹਨੇ ਤਾਂ ਉਹ ਜੁਰਮਾਨੇ ਜਰਮਾਂ ਨੂੰ ਲਾ ਕੇ 70 ਕਰੋੜ ਰੁਪਏ ਜਾਵਾਂਗੇ ਰਾਜ ਸਰਕਾਰ ਦੇ ਖਾਤੇ 'ਚ ਬਾਕੀ 99 ਕਰੋੜ ਆਪਸ 'ਚ ਵੰਡ ਗਏ ਇਸ ਤਰੀਕੇ ਨਾਲ 300 ਤੋਂ 500 ਪਲਾਟ ਇਹਨਾਂ ਨੇ ਵੇਚੇ ਆ ਬਹੁਤੇ ਕਿਸਾਨ ਦੇ ਵੀ ਹੋਇਆ ਮੰਨ ਲਓ ਮੇਰੇ ਨਾਮ ਸਤਨਾਮ ਸਿੰਘ ਹੈ ਮੇਰੇ ਪਿਤਾ ਦਾ ਨਾਮ ਖੁਸ਼ਾਲ ਸਿੰਘ ਹੈ ਪੇਪਰਾਂ 'ਚ ਸਤਨਾਮ ਸਿੰਘ ਨੂੰ ਮਾਲਕ ਦਿਖਾ ਕੇ ਮੇਰੇ ਬਾਪੂ ਦਾ ਨਾਮ ਹੀ ਬਦਲਤਾ ਮੇਰੇ ਘਰ ਦਾ ਐਡਰੈਸ ਹੀ ਬਦਲਤਾ ਜਿਹੜਾ ਇਹਨੇ ਟੈਕਸੀ ਚਲਾਉਂਦਾ ਸੀ ਬੰਦਾ ਜਿਹੜਾ ਐਫ ਆਈ ਆਰ 'ਚ ਨਾਮ ਹੈ ਜਿਹੜਾ ਪੀ ਐਸ ਆਸੀ ਦਾ ਟੈਕਸੀ ਡਰਾਈਵਰ ਸੀਗਾ ਠੇਕੇ ਦੇ ਟੈਕਸੀ ਦਿੰਦਾ ਸੀ ਉਹਨੂੰ ਵੀ ਅਰਬਾਂ ਦੀ ਪ੍ਰਾਪਰਟੀ ਦਾ ਮਾਲਕ ਦਿਖਾਤਾ ਇਹਨੇ ਜਿਹੜੀਆਂ ਇਹਦੇ ਪੀਐਨਸੀ ਇਹਦੇ ਮਾਮੇ ਸੀ ਇਹਦੇ ਚਾਚੇ ਸੀ ਇਹਦੇ ਤਾਏ ਸੀ ਇਹਨਾਂ ਦੀ ਭਾਬੀਆਂ ਸੀ ਇਹਨਾਂ ਦੇ ਡੀਲਰ ਸੀ ਤੇ ਜਾਂ ਹੋਰ ਸੀ ਸਭ ਨੂੰ ਮਾਲਕ ਦਿਖਾਤਾ ਜਦੋਂ ਫਿਰ ਵਿਜੀਲੈਂਸ ਬਿਊਰੋ ਨੇ ਪੁੱਛਿਆ ਕਿ ਆ 500 ਪਲਾਟਾਂ ਦਾ ਰਿਕਾਰਡ ਦਿਓ ਕਿੱਥੇ ਆ ਉੱਥੇ ਇੱਕ ਹੋਰ ਮਜ਼ੇਦਾਰ ਗੱਲ ਹੋ ਗਈ 17 ਸੈਕਟਰ ਦੇ ਵਿੱਚ ਕੰਕਰੀਟ ਦੀ ਬਿਲਡਿੰਗ 7ਵੀਂ ਮੰਜ਼ਲ ਸਟੀਲ ਦਾ ਫਰਨੀਚਰ ਆ ਅਲਮਾਰੀਆਂ ਸਟੀਲ ਦੀਆਂ ਉੱਥੇ ਪੀਐਸਸੀ ਦਾ ਸਾਰਾ ਰਿਕਾਰਡ ਪਿਆ ਤਾਂ ਐਨਾ ਹੀ ਅਫਸਰਾਂ ਨੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖੀ ਕਿ ਕੰਕਰੀਟ ਦੀ ਬਿਲਡਿੰਗ ਜਿੱਥੇ ਹੈਗੀ ਆ ਸਟੀਲ ਦਾ ਫਰਨੀਚਰ ਜਿੱਥੇ ਬੰਦਾ ਨਹੀਂ ਪਹੁੰਚ ਸਕਦਾ ਕੀੜੀ ਨਹੀਂ ਪਹੁੰਚ ਸਕਦੀ ਹਵਾ ਨਹੀਂ ਪਹੁੰਚ ਸਕਦੀ ਕਹਿੰਦੇ ਸਯੂਕ ਪਹੁੰਚ ਗਈ ਤੇ ਰਿਕਾਰਡ ਖਾ ਗਏ ਹੁਣ ਰਿਕਾਰਡ ਕਿਉਂ ਖਾ ਗਏ ਇਹਨੇ ਧੋਖੇ ਨਾਲ ਜਾਲੀ ਤਰੀਕੇ ਨਾਲ ਲੋਕਾਂ ਨੂੰ ਲਾਟ ਕਿਤੇ ਹੋਈ ਸੀ ਵੇਚੇ ਦਿਖਾਏ ਹੋਏ ਸੀ ਅਸਲ ਵਿੱਚ ਤਾਂ ਇਹ ਵੇਚੇ ਨਹੀਂ ਖੁਦ ਹੀ ਮਾਲ ਹੜੱਪ ਗਏ ਤੇ ਬਿਜ਼ਨਸ ਨੂੰ ਗੁੰਮਰਾਹ ਕੀਤਾ ਤੇ ਤੁਸੀਂ ਵੀ ਮੇਰੀ ਸਟੋਰੀ ਕੀਤੀ ਸੀ ਸਾਲ ਪਹਿਲਾਂ ਉਹ ਚਿੱਠੀ ਦੇ ਨਾਲ ਨਾਲ ਮੈਂ ਰਜਿਸਟਰੀਆਂ ਵੀ ਜਾਰੀ ਕੀਤੀਆਂ ਸੀ ਜਿਸ ਸਯੂਕ ਰਿਕਾਰਡ ਖਾ ਗਈ ਤਾਂ ਇਹਨਾਂ ਦੇ ਡੀਲਰ ਸਕੂਲ ਦਾ ਇੱਕ ਮਾਲਕ ਆ ਮਹਾਰਾਜ ਦੇ ਸਕੂਲ ਦਾ ਮਾਲਕ ਉਹ ਪਲਾਟ ਵੇਚ ਰਿਹਾ ਕੁਝ ਕਰੋੜ ਦਾ ਉਹ ਰਿਸਿਵ ਜਾਰੀ ਕੀਤੀ ਸੀ ਅੱਜ ਹੁਣ ਸਵਾਲ ਹੈ ਕਿ ਕਿੰਨੇ ਅਫਸਰ ਹੁਣ ਜੇਲ੍ਹ ਵਿੱਚ ਚਲੇ ਗਏ ਨੇ ਇਸ ਮਸਲੇ ਦੇ ਉੱਤੇ ਉਧਯੋਗਿਕ ਪਲਾਟ ਨੂੰ ਲੈ ਕੇ ਤਾਂ ਕਿੰਨੇ ਤੋਂ ਲੱਗਦਾ ਉਮੀਦ ਹੋਰ ਜਾ ਸਕਦੇ ਨੇ ਜੇ ਵਿਜੀਲੈਂਸ ਪੂਰਾ ਚਿੱਟਾ ਖੋਲ ਦਿੰਦੀ ਹੈ ਦੇਖੋ ਮੇਰੇ ਮਤਾਬਕ ਹੈ ਜੇ 500 ਪਲਾਟਾਂ ਦਾ ਰਿਕਾਰਡ ਸਿਉਂਖਾਗੇ ਜਾਂ 400 ਪਲਾਟਾਂ ਦਾ ਰਿਕਾਰਡ ਸਿਉਂਖਾਗੇ 400 ਖਰੀਦਦਾਰ ਤੇ ਉਹਨਾਂ ਨੂੰ ਪਲਾਟ ਵੇਚਣ ਵਾਲੇ ਦੋਸ਼ੀ ਆ ਸਾਰੇ ਪੀਐਸਆਈ ਸੰਬੰਧਿਤ ਅਫਸਰ ਦੋਸ਼ੀ ਆ ਦਰਜਣਾਂ ਦੀ ਗਿਣਤੀ 'ਚ 8 ਡੇਢ ਠਾਕ ਅੰਦਰ ਹੋਣਗੇ ਹਜ਼ਾਰਾਂ ਕਰੋੜ ਦਾ ਪੰਜਾਬ ਸਰਕਾਰ ਨੂੰ ਬੈਨੀਫਿਟ ਹੋਏਗਾ ਸਾਡੇ ਰੌਲਾ ਪਾਣ ਤੋਂ ਬਾਅਦ ਇਹ ਵੀ ਹੋਇਆ ਫਿਰ ਇਨਕਮ ਟੈਕਸ ਡਿਪਾਰਟਮੈਂਟ ਦੇ ਵੀ ਚਿੱਠੀ ਆ ਕਿ ਭਾਈ ਇਹ 100 ਕਰੋੜ ਦੀ ਟ੍ਰਾਂਜੈਕਸ਼ਨ ਦਾ ਹੋ ਗਈ ਇਹ ਬੰਦੇ ਨੇ ਕਿਹੜੇ ਨੇ ਕੀਤੀ ਉਹਦਾ ਪੈਨ ਨੰਬਰ ਦੇ ਦਿਓ ਉਹਦਾ ਆਧਾਰ ਕਰ ਦੇ ਦਿਓ ਤਿੰਨ ਵਾਰੀ ਨੋਟਿਸ ਆ ਗਏ ਜਾਂ ਤਾਂ ਇਨਕਮ ਟੈਕਸ ਵਾਲਿਆਂ ਨੇ ਸੈਟਿੰਗ ਹੋ ਗਈ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਉੱਥੇ ਵੀ ਇਹ ਕੇਵਾਈਸੀ ਨਹੀਂ ਦੱਸ पाए ਇਹ ਤਾਂ ਫੇਕ ਅਲਾਟਮੈਂਟ ਹੈ ਤੇ ਸਾਡੇ ਰੌਲਾ ਪਾਣ ਤੋਂ ਬਾਅਦ ਡਿਸਟ੍ਰਿਕਟ ਕੋਰਟ ਮਾਹੌਲੀ ਦੇ ਨੇੜੇ ਤੇੜੇ ਸੈਂਕੜੇ ਕਰੋੜ ਦੇ ਚਾਰ ਪੰਜ ਪਲਾਟ ਸਾਡੇ ਰੌਲਾ ਪਾਣ ਕਰਕੇ ਜਿੰਨਾ ਕੋ ਜਿੰਨਾ ਕੋ ਵਾਰੀ ਵਾਰਸਾਂ ਨੇ ਉਹ ਕੈਨਸਲ ਕੀਤੇ ਤੇ ਪੰਜਾਬ ਸਰਕਾਰ ਦੀ ਪ੍ਰਾਪਰਟੀ ਬਣ ਕੇ ਸਾਡੇ ਕਰਨਾ ਹੁਣ ਇਹ ਮਹੀਨਾ 15 ਦਿਨ ਪੁਰਾਣੀ ਗੱਲ ਹੈ ਸੈਂਕੜੇ ਲੋਕਾਂ ਨੂੰ ਚਿੱਠੀਆਂ ਲਿਖਿਆ ਪੀਐਸਆਈਸੀ ਨੇ ਜਿਹੜੇ ਪੇਪਰਾਂ ਜਾਂਦੇ ਨੇ ਰਿਕਾਰਡ 'ਚ ਵੀ ਇਹ ਮਾਲਕ ਹੈ ਉਹ ਚਿੱਠੀਆਂ 60% ਤੋਂ ਵੱਧ ਲੋਕਾਂ ਨੂੰ ਮਿਲਿਆ ਹੀ ਨਹੀਂ ਮਾਲਕ ਹੈ ਹੀ ਨਹੀਂ ਐਡਰੈਸ ਵੇਕ ਹੈ ਤੁਸੀਂ ਜਿਹਨ ਕਹਿ ਰਹੇ ਹੋ ਵੀ ਉਹਦੇ ਮੋਲ ਨੇ ਉਹਦੇ ਸ਼ੋਅਰੂਮ ਨੇ ਤੁਹਾਡੇ ਕੋਲ ਪੱਕੀ ਰਿਪੋਰਟ ਹੈਗੀ ਐ ਕਿ ਜਹ ਹਵਾ ਚੀ ਬੋਲ ਰਹੇ ਹਾਂ ਪਹਿਲੀ ਤਾਂ ਮੈਂ ਤੁਹਾਨੂੰ ਚਿੱਠੀ ਦੇ ਰਿਹਾ ਚਲਾਓ ਆਪਣੇ ਚੈਨਲ ਤੇ 2008 ਦੇ ਵਿੱਚ ਲਿਖਦਾ ਮੇਰਾ ਐਨਾ ਨਾ ਦੱਸੇ ਬਿਜ਼ਨਸ ਤੇ ਮੈਂ ਉਹ ਤੋਂ ਸਾਇਲੈਂਟ 파ਟਰਰ ਐ ਤਾਂ ਇਹਦੇ ਆਪਣੇ ਸਾਈਨ ਆ ਤੁਸੀਂ ਦੇ ਦਿਓ ਹਾਂਜੀ ਮੈਂ ਮੈਂ ਦੇ ਰਿਹਾ ਜੇ ਮੈਂ ਕੈਮਰੇ ਅੱਗੇ ਕਹਿ ਰਿਹਾ ਜੇ ਚਿੱਠੀ ਗਲਤ ਹੋਵੇ ਮੇਰੇ ਤੇ ਕੇਸ ਕਰੋ ਦੂਜੀ ਗੱਲ ਜੇ ਆਹ ਸ਼ਾਪਿੰਗ ਮਾਲ ਐ ਦੀ ਮਦਰ ਦੇ ਨਾਮ ਤੇ ਨਾ ਹੋਏ ਜਸਵਿੰਦਰ ਰੰਧਾਵੇਜ ਤੇ ਰਜਿਸਟਰੀ ਦੀ ਕਾਪੀ ਦਾਵਾਂਗਾ ਤਾਂ ਮੇਰੇ ਤੇ ਕੇਸ ਕਰੋ ਜੇ ਇਹ ਜਿਹੜੇ ਹੋਟਲ ਦਾ ਮਾਲਕ ਨਾ ਹੋਏ ਅਮਰitsar ਦਾ ਤਾ ਮੇਰੇ ਤੇ ਕੇਸ ਕਰੋ ਇਹ ਤਾਂ ਮੈਂ ਬੋਲਤਾ ਹੋਰ ਜੋ ਮੈਂ ਨਹੀਂ ਬੋਲ ਸਕਿਆ ਅਰਬਾਂ ਦੀ ਪ੍ਰਾਪਰਟੀ ਉਹ ਬਿਜ਼ਨਸ ਬਿਊਰੋ ਕੱਢੇ ਇਹ ਬਿਜ਼ਨਸ ਬਿਊਰੋ ਦੀ ਜਿੰਮੇਵਾਰੀ ਜੋ ਮੈਂ ਬੋਲ ਰਿਹਾ ਇੱਕ ਇੱਕ ਸ਼ਬਦ ਦੀ ਜਿੰਮੇਵਾਰੀ ਮੇਰੇ ਤੇ ਹੈ ਮੈਂ ਲੈ ਰਿਹਾ ਤੁਸੀਂ 400 ਤੋਂ ਲੈ ਕੇ 500 ਪਲਾਟਾਂ ਦਾ ਜ਼ਿਕਰ ਕੀਤਾ ਹੈ ਕਿ ਵਿਜੀਲੈਂਸ ਨੇ ਆਪਣੀ ਉਹਦੀ ਲਿਖਿਆ ਇਹ ਬਿਜ਼ਨਸ ਦੇ ਕੇਸ ਫਾਈਲ ਦਾ ਹਿੱਸਾ ਹੈ ਚਿੱਠੀ ਇਹ ਮੈਨੂੰ ਕਹਿਣ ਦਿਓ ਕਿ 500 ਹਾਂਜੀ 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 ਇਹ ਹੈਗੇ ਵੀ ਜਿਹੜੀ ਹਾਂਜੀ ਹਾਂਜੀ ਜਿਹੜੀ ਸਿਉਮ ਖਾ ਗਈ ਇਹਦੀ ਰਿਪੋਰਟ ਹੈ ਉਹ ਮੈਂ ਬਹੁਤ ਵਾਰ ਵਟਸਐਪ ਗਰੁੱਪਸ ਦੇ ਵਿੱਚ ਮੀਡੀਆ ਵਾਲੇ ਨੂੰ ਦੇ ਚੁੱਕੇ ਹਾਂ ਤੇ ਉਹ ਬਿਜ਼ਨਸ ਬਿਊਰੋ ਦੇ ਰਿਕਾਰਡ ਦਾ ਹਿੱਸਾ ਹੈ ਜਿੱਥੇ ਇਹਨੇ ਲਿਖਿਆ ਵੀ ਇਹਨੇ ਰਿਕਾਰਡ ਦੇ ਸਿਉਮ ਖਾ ਗਈ ਆ ਕੈਲਕੂਲੇਸ਼ਨ ਮੇਰੀ ਗਿਣਤੀ ਗਲਤ ਹੋ ਸਕਦੀ ਹੈ 335 ਹੋ ਸਕਦੇ ਆ 235 ਹੋ ਸਕਦੇ ਆ 435 ਹੋ ਸਕਦੇ ਆ ਮੈਂ 400 500 ਕਹਿ ਰਹੇ ਹਾਂ ਉਹ ਬਿਜ਼ਨਸ ਬਿਊਰੋ ਦੇ ਰਿਕਾਰਡ 'ਚ ਆ ਫਿਰ ਚਿੱਠੀ ਜੀ ਦੀ ਫਿਰ ਲੈ ਲਿਓ ਤੁਸੀਂ ਸਟੋਰੀ ਵੀ ਕਰ ਚੁੱਕੇ ਏਦੇ ਬਾਰੇ ਪੂਰਾ ਕੀ ਬਿ ਤੇ ਕਿੰਨੇ ਪਲਾਟ ਨੇ ਕਿੰਨੇ ਲੋਕੀ ਇਸ ਵਿੱਚ ਇਨਵੋਲਵ ਨੇ ਕਿ ਕੇਸ ਚੱਲਦਾ ਪਿਆ ਮੈਂ ਤਾਂ ਜੀ ਬਹੁਤ ਖੁਸ਼ ਆਂ ਘੱਟੋ ਘੱਟ ਸਾਡੀ ਗੱਲ ਸੁਣ ਕੇ ਭਗਵਾਨ ਜੀਵਾਨ ਨੇ ਪਰਚਾ ਦਰਜ ਕੀਤਾ ਇਹ ਪਰਚਾ ਦਰਜ ਹੋਣਾ ਅਰਪਤੀਆਂ ਖਿਲਾਫ ਠੱਗਾਂ ਖਿਲਾਫ ਸਾਡੀ ਲੜਾਈ ਦਾ ਸਭ ਤੋਂ ਵੱਡਾ ਸਬੂਤ ਹੈ ਕਿ ਸੱਚ ਤਾਂ ਇਹੀ ਪਰਚਾ ਦਰਜ ਹੋਇਆ ਉਹਨਾਂ ਨੂੰ ਜੇਲ੍ਹ ਜਾਣਾ ਗ੍ਰਿਫਤਾਰ ਹੋਣਾ ਸਾਡੇ ਬੋਲਣ ਦਾ ਸੱਚ ਬਿਆਨ ਕਰਦਾ ਵੀ ਉਹ ਤਾਂ ਹੀ ਜੇਲ੍ਹ 'ਚ ਬੈਠੇ ਆਂ ਜੇਲ੍ਹ 'ਚ ਬੈਠੇ ਆ ਉਹ ਕਿੰਨੇ ਅਫਸਰ ਹੋ ਜਾ ਸਕਦੇ ਨੇ ਦਰਦਨਾ ਦੀ ਗਿਣਤੀ ਚ ਸੈਂਕੜੇ ਦੀ ਗਿਣਤੀ ਲੋਕ ਜਾਣਗੇ ਅੰਦਰ ਹਜ਼ਾਰਾਂ ਕਰੋੜ ਪੰਜਾਬ ਦੇ ਖਜ਼ਾਨੇ ਜਾ ਸਕਦਾ ਤੇ ਲੀਡਰ ਕਿੰਨੇ ਇਹਦੇ ਵਿੱਚ ਨਮੋਲ ਨੇ ਜਿੰਨੀਆਂ ਪੁਰਾਣੀਆਂ ਪਾਰਟੀਆਂ ਰਹੀਆਂ ਜਾਂ ਹੋ ਜਾਵੇ ਇੱਕ ਅੱਧਾ ਬੰਦਾ ਇਸ ਨਵੀਂ ਪਾਰਟੀ ਦੇ ਹੋਵੇ ਉਹ ਚੋਂ ਦਰਦਨਾ ਦੀ ਗਿਣਤੀ ਚ ਟੇਡੇ ਮਡੇ ਤਰੀਕੇ ਨਾਲ ਉਹਨਾਂ ਦੇ ਭੈਣਾਂ ਭਰਾਵਾਂ ਮਾਮਿਆਂ ਚਾਚਿਆਂ ਤਾਇਆ ਨੌਕਰਾਂ ਦੇ ਨਾਮ ਤੇ ਪਲਾਟਾਂ ਉਹ ਹੁਣ ਬਿਜ਼ਨਸ ਬਿਊਰੋ ਨੇ ਕੱਢਣਾ ਇਨਵੈਸਟੀਗੇਸ਼ਨ ਏਜੰਸੀ ਨੇ ਕੱਢਣਾ ਕੌਣ ਕੌਣ ਕਿਵੇਂ ਕਿਵੇਂ ਆ ਜੋ ਅਸੀਂ ਰੋਪ ਲਾਇਆ ਉਹ ਸੱਚ ਹੈ ਤਾਂ ਹੀ ਬਿਜ਼ਨਸ ਬਿਊਰੋ ਨੇ ਦਸਹਿਰੇ ਵਾਲੇ ਦਿਨ ਪਰਚਾ ਦਾਜ ਕੀਤਾ 6 ਸਾਲਾਂ ਦੀ ਸਾਡੀ ਮਿਹਨਤ ਤੋਂ ਬਾਅਦ ਸੰਘਰਸ਼ ਤੋਂ ਬਾਅਦ ਉਸ ਕੇਸ ਪਰਚਾ ਦਾਜ ਕੀਤਾ ਜਿਹਨੂੰ ਆਈਐਸ ਅਫਸਰਾਂ ਦੀ ਕਮੇਟੀ ਕਹਿੰਦੀ ਹੈ ਝੂਠਾ ਹੈ ਜਿਹਨੂੰ ਰਿਟਾਇਰਡ ਜੱਜ ਕਹਿੰਦਾ ਇਹ ਮਾਮਲਾ ਬਣਦਾ ਨਹੀਂ ਜਿਹਨੂੰ ਜਿਹੜੇ ਹਾਈ ਕੋਰਟ ਜਗਾਇਕ ਮਾਮਲਾ ਝੂਠਾ ਹੈ ਅਸੀਂ ਸੱਚੇ ਸੀ ਭਾਵੇਂ ਸੀ ਗਿਣਤੀ ਜ ਘੱਟ ਹੈ ਭਾਵੇਂ ਸੀ ਕਮਜ਼ੋਰ ਆ ਨਾਲੋਂ ਪਰ ਅਸੀਂ ਸੱਚੇ ਸੀ ਸਾਡੀ ਸੱਚ ਸਾਬਤ ਹੋਇਆ ਤਾਂ ਹੀ ਪਰਚਾ ਦਾਜ ਹੋਇਆ ਤਾਂ ਹੀ ਜੇਲ੍ਹ 'ਚ ਬੈਠੇ